ਪੰਜਾਬ ਕੈਬਨਿਟ ਦੀ ਬੈਠਕ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੇ ਜਿੱਥੇ ਵੈਟ ਵਧਾਉਣ ਦਾ ਫੈਸਲਾ ਕੀਤਾ ਗਿਆ, ਉੱਥੇ ਦੂਜੇ ਪਾਸੇ ਸੱਤ ਕਿਲੋਵਾਟ ਤੋਂ ਵੱਧ ਮੀਟਰ ਵਾਲੇ ਯੂਨਿਟ ਦੇ ਵਿੱਚ ਵੀ ਦਿੱਤੀ ਜਾਣ ਵਾਲੀ ਸਬਸਿਡੀ ਖਤਮ ਕਰਨ ਦਾ ਐਲਾਨ ਕੀਤਾ ਗਿਆ। ਇਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਨੇ ਸਵਾਲ ਖੜ੍ਹੇ ਕੀਤੇ। ਭਾਜਪਾ ਦੇ ਬੁਲਾਰੇ ਅਨਿਲ ਸਰੀਨ ਨੇ ਕਿਹਾ ਕਿ ਲੋਕਾਂ ਦੀ ਹਿਤੈਸ਼ੀ ਹੋਣ ਦਾ ਦਾਅਵਾ ਕਰਨ ਵਾਲੀ ਸਰਕਾਰ ਦੀ ਅੱਜ ਫੂਕ ਨਿਕਲਦੀ ਦਿਖਾਈ ਦੇ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਨੇ ਪੈਟਰੋਲ ਤੇ ਡੀਜ਼ਲ ਦੀ ਕੀਮਤ ਵਧਾ ਕੇ ਲੋਕਾਂ ਤੇ ਹੋਰ ਵਾਧੂ ਬੋਝ ਪਾ ਦਿੱਤਾ ਹੈ। ਪਹਿਲਾਂ ਹੀ ਮਹਿੰਗਾਈ ਦੀ ਮਾਰ ਹੈ। ਭਾਜਪਾ ਦੇ ਬੁਲਾਰੇ ਨੇ ਕਿਹਾ ਕਿ ਪੰਜਾਬ ਆਰਥਿਕ ਤੰਗੀ ਨਾਲ ਜੂਝ ਰਿਹਾ ਹੈ। ਪੰਜਾਬ ਸਰਕਾਰ ਜਦੋਂ ਦੀ ਸੱਤਾ ਵਿੱਚ ਆਈ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਤਿੰਨ ਰੁਪਏ ਪ੍ਰਤੀ ਲੀਟਰ ਪੈਟਰੋਲ ਦੇ ਵਿੱਚ ਵੈਟ ਦਾ ਇਜ਼ਾਫਾ ਕਰ ਚੁੱਕੀ ਹੈ।
ਆਪਣੀ ਆਦਤ ਮੁਤਾਬਕ ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਦੋ ਹੋਰ ਲੋਕ ਮਾਰੂ ਫੈਸਲੇ ਲਿੱਤੇ ਨੇ। ਅੱਜ ਪੈਟਰੋਲ ਇਕਾਹਠ ਪੈਸੇ ਤੇ ਡੀਜ਼ਲ ਬਾਨਵੇਂ ਪੈਸੇ ਹੋਰ ਮਹਿੰਗਾ ਕਰਨ ਦਾ ਨਿਰਣਾ ਕੀਤਾ ਹੈ। ਜਦੋਂ ਦੀ ਇਹ ਸਰਕਾਰ ਆਈ ਹੈ, ਹੁਣ ਤੱਕ ਤਿੰਨ ਰੁਪਏ ਦੇ ਲਗਭਗ ਪੈਟਰੋਲ ਔਰ ਡੀਜ਼ਲ ਦੇ ਉੱਤੇ ਟੈਕਸ ਲਗਾ ਚੁੱਕੀ ਹੈ। ਇਸੇ ਤਰੀਕੇ ਨਾਲ ਅੱਜ ਇਹਨਾਂ ਨੇ ਪਾਵਰ ਦੇ ਉੱਤੇ ਸੱਤ ਕਿਲੋਵਾਟ ਦੇ ਕੁਨੈਕਸ਼ਨਾਂ ਦੇ ਉੱਤੇ ਜਿਹੜੀ ਢਾਈ ਰੁਪਏ ਯੂਨਿਟ ਵਾਲੀ ਸਬਸਿਡੀ ਸੀਗੀ, ਉਹ ਵੀ ਖਤਮ ਕਰਨ ਦਾ ਨਿਰਣਾ ਕੀਤਾ ਹੈ। ਇਸ ਤਰੀਕੇ ਦੇ ਨਾਲ ਅੱਜ ਦੇ ਅੱਜ ਦੇ ਫੈਸਲੇ ਦੇ ਨਾਲ ਹੀ ਲਗਭਗ ਤੇਈ ਸੌ ਕਰੋੜ ਰੁਪਏ ਦਾ ਅਤਿਰਿਕਤ ਬੋਝ ਜਿਹੜਾ ਹੈਗਾ ਪੰਜਾਬ ਦੀ ਜਨਤਾ ਤੇ ਇਹਨਾਂ ਨੇ ਪਾ ਦਿੱਤਾ ਹੈ। ਆਪਣੇ ਆਪ ਨੂੰ ਆਮ ਆਦਮੀ ਦੀ ਸਰਕਾਰ ਕਹਿਣ ਵਾਲੇ ਅੱਜ ਪੰਜਾਬ ਨੂੰ ਲੁੱਟਣ ਤੇ ਆ ਗਏ ਨੇ। ਥੋੜ੍ਹੇ ਦਿਨ ਪਹਿਲਾਂ ਗ੍ਰੀਨ ਟੈਕਸ ਦੇ ਨਾਂ ਦੇ ਉੱਤੇ ਇਹਨਾਂ ਨੇ ਹੋਰ ਟੈਕਸ ਵਧਾਏ ਸੀ। ਇਹਦੇ ਨਾਲ ਪੰਜਾਬ ਦੇ ਵਿੱਚ ਮਹਿੰਗਾਈ ਵੀ ਵਧੇਗੀ ਔਰ ਪੰਜਾਬ ਦੇ ਲੋਕਾਂ ਤੇ ਅਤਿਰਿਕਤ ਬੋਝ ਵੀ ਪਵੇਗਾ। ਭਾਰਤੀ ਜਨਤਾ ਪਾਰਟੀ ਮੰਗ ਕਰਦੀ ਹੈ ਕਿ ਵਧੀਆਂ ਪੈਟਰੋਲ ਦੀਆਂ ਕੀਮਤਾਂ ਤੁਰੰਤ ਵਾਪਸ ਲਿੱਤੀਆਂ ਜਾਣ ਔਰ ਸੱਤ ਕਿਲੋਵਾਟ ਤੇ ਜਿਹੜੀ ਪਾਵਰ ਸਬਸਿਡੀ ਸੀ ਸਬਸਿਡੀ ਦਿੱਤੀ ਜਾਂਦੀ ਸੀਗੀ, ਉਸ ਨੂੰ ਬਹਾਲ ਕੀਤਾ ਜਾਵੇ। ਪੰਜਾਬ ਅੱਜ ਇੱਕ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਜਾ ਰਿਹਾ ਹੈ। ਇਹ ਇਹਨਾਂ ਦੀ ਮਿਸਮੈਨੇਜਮੈਂਟ, ਇਨਕੰਪੀਟੈਂਟ ਸਰਕਾਰ ਹੋਣ ਕਰਕੇ ਔਰ ਇਨਇਫੈਕਟਿਵ ਸਰਕਾਰ ਹੋਣ ਕਰਕੇ ਇਹ ਸਾਰੀਆਂ ਸਮੱਸਿਆਵਾਂ ਖੜੀਆਂ ਹੋ ਰਹੀਆਂ ਨੇ। ਭਾਰਤੀ ਜਨਤਾ ਪਾਰਟੀ ਮੰਗ ਕਰਦੀ ਹੈ ਕਿ ਸਰਕਾਰ ਆਪਣਾ ਘਰ ਸੁਧਾਰੇ ਔਰ ਲੋਕਾਂ ਨੂੰ ਲੁੱਟਣ ਦਾ ਕੰਮ ਬੰਦ ਕਰੇ।
ਦਾ ਪਾਸ ਕੀਤਾ, ਫੈਸਲਾ ਕੀਤਾ ਉਹ ਟੈਕਸ ਔਰ ਵੈਟ, ਜਿਹੜਾ ਵੈਟ ਹੋਰ ਵਧਾ ਦਿੱਤਾ ਪੈਟਰੋਲ ਡੀਜ਼ਲ ਤੇ, ਸੋ ਅੱਜ ਤੋਂ ਕੀਮਤਾਂ ਲਾਗੂ ਹੋ ਜਾਣਗੀਆਂ ਵਧੀਆ ਬਾਰਾਂ ਵਜੇ ਤੋਂ ਬਾਅਦ, ਕਿੱਦਾਂ ਦੇਖਦੇ?
ਦੇਖੋ, ਆਮ ਆਦਮੀ ਦੇ ਨਾਮ ਤੇ ਬਣੀ ਸਰਕਾਰ ਅੱਜ ਆਮ ਆਦਮੀ ਦਾ ਜਿਸ ਤਰੀਕੇ ਨਾਲ ਗਲ ਘੁੱਟ ਰਹੀ ਹੈ, ਇਹ ਆਪਣੇ ਸਾਰਿਆਂ ਦੇ ਸਾਹਮਣੇ ਹੈ, ਕਿਉਂਕਿ ਸਰਕਾਰ ਜਿਹੜੀ ਹੈ ਨਾ, ਉਹ ਇੱਕ ਮੈਂ ਸਮਝਦਾ ਕਿ ਤਾਂ ਦਿਸ਼ਾਹੀਨ ਹੈ। ਤੇ ਦੂਸਰਾ, ਸਰਕਾਰ ਦਾ ਜੋ ਗੱਲਾਂ ਕਰਕੇ ਇਹ ਇਹ ਲੋਕ ਵਜੂਦ ਵਿੱਚ ਆਏ ਸਨ, ਸੱਤਾ 'ਚ ਆਏ ਸਨ ਕਿ ਅਸੀਂ ਤਾਂ ਜੀ ਵੀਹ ਹਜ਼ਾਰ ਕਰੋੜ ਮਾਲੀਆ ਜਿਹੜਾ ਉਹ ਜਿਹੜਾ ਰੇਤਾ ਚੋਰੀ ਹੁੰਦਾ, ਜਿਹੜੀ ਨਜਾਇਜ਼ ਮਾਈਨਿੰਗ ਹੁੰਦੀ ਹੈ, ਅਸੀਂ ਉਹਦੇ ਚੋਂ ਕਮਾਵਾਂਗੇ, ਅਸੀਂ ਕਰਪਸ਼ਨ ਖਤਮ ਕਰਾਂਗੇ, ਉਹਦੇ ਚੋਂ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਕਮਾਵਾਂਗੇ, ਅਸੀਂ ਜਿਹੜਾ ਰੈਵਨਿਊ ਕਲੈਕਸ਼ਨ ਹੁੰਦੀ ਹੈ ਸ਼ਰਾਬ ਤੋਂ, ਲਿਕਰ ਤੋਂ, ਜਿਹੜੀ ਹੈ ਐਕਸਾਈਜ਼ ਹੈ, ਮਾਫੀਆ ਜਿਹੜਾ, ਉਸ ਨੂੰ ਤੋੜਾਂਗੇ, ਅਸੀਂ ਉਹਦੇ ਚੋਂ ਪਤਾ ਨਹੀਂ ਕਿੰਨੇ ਵੀਹ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਲੈ ਕੇ ਆਵਾਂਗੇ। ਅੱਜ ਤੱਕ ਇਸ ਦੇ ਵਿੱਚੋਂ ਸਾਨੂੰ ਕੁਝ ਵੀ ਹੁੰਦਾ ਨਜ਼ਰ ਨਹੀਂ ਆਇਆ, ਬਲਕਿ ਉਸ ਦੇ ਉਲਟ ਅੱਜ ਜੋ ਦੇਖਿਆ ਜਾ ਰਿਹਾ ਕਿ ਸਰਕਾਰ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਤੋਂ ਵੀ ਅਵਾਜ਼ਾਰ ਹੈ ਔਰ ਲਗਾਤਾਰ ਇਹ ਸਰਕਾਰ ਪੰਜਾਬ ਦੇ ਸਿਰ ਤੇ ਕਰਜ਼ੇ ਦਾ ਬੋਝ ਵਧਾ ਰਹੀ ਹੈ। ਅਸੀਂ ਦੇਖਿਆ ਕਿ ਪਿਛਲੇ ਦੋ ਸਾਲ ਦੇ ਵਿੱਚ ਸੱਤਰ ਹਜ਼ਾਰ ਕਰੋੜ ਤੋਂ ਵੱਧ ਕਰਜ਼ਾ ਇਸ ਸਰਕਾਰ ਨੇ ਲੈ ਲਿਆ ਤੇ ਅਜੇ ਹੋਰ ਪਤਾ ਨਹੀਂ ਕਿੰਨਾ ਲੈਣ ਦੀ ਪਲਾਨਿੰਗ ਕਰ ਰਹੀ ਹੈ, ਜੋ ਕਿ ਅੱਜ ਤੱਕ ਦਾ ਸਭ ਤੋਂ ਵੱਡਾ ਰਿਕਾਰਡ ਹੈ। ਅੱਜ ਤੱਕ ਕਿਸੇ ਵੀ ਸਰਕਾਰ ਨੇ ਦੋ ਸਾਲ ਦੇ ਵਿੱਚ ਇੰਨਾ ਕਰਜ਼ਾ ਨਹੀਂ ਸੀ ਲਿਆ। ਔਰ ਦੂਸਰੀ ਗੱਲ ਇਹ ਹੈ ਕਿ ਜੇ ਉਹ ਤੁਸੀਂ ਇਹ ਸਵਾਲ ਪੁੱਛਿਆ ਹੈ ਕਿ ਪੈਟਰੋਲ ਡੀਜ਼ਲ ਦੇ ਉੱਤੇ ਵੈਟ ਦਾ ਵਾਧਾ, ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਅਸੀਂ ਵੈਟ ਦੇ ਵਿੱਚ ਕਟੌਤੀ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਰਾਹਤ ਦਿੱਤੀ ਸੀ, ਪਰ ਇਹਨਾਂ ਨੇ ਗੁੰਮਰਾਹਕੁੰਨ ਪ੍ਰਚਾਰ ਕੀਤਾ ਔਰ ਇਹ ਗੱਲਾਂ ਕਹੀਆਂ ਕਿ ਪੰਜਾਬ ਕੋਲ ਇੰਨਾ ਪੈਸਾ ਹੈ ਕਿ ਸਾਨੂੰ ਸੈਂਟਰ ਵੱਲੋਂ ਕਿਸੇ ਮਦਦ ਦੀ ਲੋੜ ਨਹੀਂ, ਸਾਨੂੰ ਕੇਂਦਰ ਸਰਕਾਰ ਵੱਲੋਂ ਕਿਸੇ ਫੰਡ ਦੀ ਲੋੜ ਨਹੀਂ, ਅਸੀਂ ਆਪਣੇ ਆਪ ਪੰਜਾਬ ਚਲਾ ਸਕਦੇ ਹਾਂ। ਲੋਕਾਂ ਨੂੰ, ਜਨਤਾ ਨੂੰ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਇਹ ਲੋਕ ਸੱਤਾ ਦੇ ਵਿੱਚ, ਸੱਤਾ ਦੇ ਉੱਤੇ ਕਾਬਜ਼ ਹੋਏ। ਔਰ ਅੱਜ ਜਿਸ ਤਰੀਕੇ ਨਾਲ ਲੋਕਾਂ ਦਾ ਦਮਨ ਕੀਤਾ ਜਾ ਰਿਹਾ ਹੈ, ਜੋ ਪੰਜਾਬ ਦੇ ਲੋਕਾਂ ਦੇ ਉੱਤੇ ਟੈਕਸਾਂ ਦਾ ਬੋਝ ਲੱਦਿਆ ਜਾ ਰਿਹਾ, ਉਹ ਆਪਾਂ ਦੇਖ ਰਹੇ ਹਾਂ। ਔਰ ਮੈਨੂੰ ਇਹ ਲੱਗਦਾ ਕਿ ਇਹ ਸਰਕਾਰ ਦੇ ਜਾਂਦਿਆਂ ਜਾਂਦਿਆਂ ਇਹ ਬਹੁਤ ਬੁਰੀ ਹਾਲਤ ਮਾਲੀਏ ਦੀ ਕਰਕੇ ਜਾਣਗੇ, ਜਿਸ ਨੂੰ ਕਿ ਦੁਬਾਰਾ ਦਰੁਸਤ ਕਰਨ ਦੇ ਲਈ ਸਾਨੂੰ ਲੰਬਾ ਸਮਾਂ ਸੰਘਰਸ਼ ਕਰਨਾ ਪਏਗਾ, ਮਿਹਨਤ ਕਰਨੀ ਪਏਗੀ।
ਅੱਜ ਅਸ਼ੋਕ ਪਰਾਸ਼ਰ ਪੱਪੀ ਕਹਿ ਰਹੇ ਨੇ, ਉਹ ਕਹਿੰਦੇ ਸਾਨੂੰ ਤਾਂ ਆਇਆ ਦੋ ਢਾਈ ਸਾਲ ਹੋਏ ਆ ਕਿ ਸਾਡੇ ਤੇ ਸਾਰੀ ਗੱਲ ਨਾ ਸੁੱਟੀ ਜਾਵੇ, ਪਿਛਲੀਆਂ ਸਰਕਾਰਾਂ ਨੇ ਕੰਮ ਨਹੀਂ ਕੀਤੇ, ਉਹਨਾਂ ਦੇ ਟਾਈਮ ਹੋਣੇ ਚਾਹੀਦੇ ਸੀ ਤਾਂ ਅਸੀਂ ਸ਼ਾਇਦ ਉਹਨੂੰ ਸੁਧਾਰ ਸਕਦੇ, ਪਰ ਹੁਣ ਸੁਧਾਰਨ ਦਾ ਵੀ ਸਮਾਂ ਸਾਡੇ ਕੋਲ ਬਹੁਤ ਘੱਟ ਹੈ।
ਹੂੰ ਦੇਖੋ, ਅਸ਼ੋਕ ਪਰਾਸ਼ਰ ਪੱਪੀ ਜੀ ਨੇ ਇਹ ਗੱਲ ਕਹੀ ਕਿ ਸਾਨੂੰ ਆਇਆਂ ਨੂੰ ਕੇਵਲ ਦੋ ਢਾਈ ਸਾਲ ਹੋਏ ਆ। ਬਕੌਲ ਤੁਹਾਡੇ, ਤੁਸੀਂ ਉਹਨਾਂ ਨੂੰ, ਮੈਂ ਇਹ ਸਮਝਦਾ ਕਿ ਤੁਹਾਨੂੰ ਉਲਟਾ ਇਹ ਸਵਾਲ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ ਮੀਡੀਆ ਦੀ ਤਰਫ ਤੋਂ, ਪੰਜਾਬ ਦੀ ਤਰਫ ਤੋਂ, ਕਿ ਕੀ ਤੁਸੀਂ ਇਹ ਗੱਲ ਕਹੀ ਸੀ ਕਿ ਸਾਡੇ ਕੋਲੋਂ ਦੋ ਢਾਈ ਚਾਰ ਚਾਰ ਜਾਂ ਪੰਜ ਸਾਲ 'ਚ ਕੋਈ ਉਮੀਦ ਨਾ ਰੱਖਿਓ? ਉਹਨਾਂ ਨੇ ਤਾਂ ਲੋਕਾਂ ਨੂੰ ਇਹ ਗੱਲ ਕਹੀ ਸੀ, ਅਸੀਂ ਪਹਿਲੇ ਦਿਨ ਤੋਂ ਤੁਹਾਨੂੰ ਜਿਹੜੀਆਂ ਸੁਵਿਧਾਵਾਂ ਜਿਹੜੀਆਂ ਹੁਣ ਸੱਤਰ ਸਾਲ ਤੱਕ, ਇਸ ਨਾਲ ਸੱਤਰ ਸਾਲ ਲਫ਼ਜ਼ ਵੀ ਵਰਤਿਆ ਸੀ ਕਿ ਸੱਤਰ ਸਾਲ ਤੱਕ ਜਿਹੜੀਆਂ ਪਾਰਟੀਆਂ ਸੱਤਾ ਦੇ ਉੱਤੇ ਕਾਬਜ਼ ਰਹੀਆਂ, ਉਹਨਾਂ ਨੇ ਜੋ ਤੁਹਾਨੂੰ ਜੋ ਫੈਸਿਲਿਟੀਜ਼ ਜੋ ਤੁਹਾਨੂੰ ਉਹਨਾਂ ਨੇ ਨਹੀਂ ਲੈਣ ਦਿੱਤਾ, ਅਸੀਂ ਉਹ ਤੁਹਾਨੂੰ ਦਵਾਵਾਂਗੇ। ਇਹ ਤਾਂ ਕਿਸੇ ਨੇ ਕਿਹਾ ਹੀ ਨਹੀਂ ਸੀ ਕਿ ਦੋ ਢਾਈ ਸਾਲ 'ਚ ਸਾਡੇ ਕੋਲੋਂ ਨਹੀਂ ਹੋਣਾ। ਮੈਂ ਕਹਿੰਦਾ ਦੋ ਢਾਈ ਸਾਲ ਜੇ ਲੰਘ ਵੀ ਗਏ ਤੇ ਦੋ ਢਾਈ ਸਾਲ ਅਜੇ ਹੋਰ ਪਏ ਨੇ। ਇਹ ਤਾਂ ਇਹਨਾਂ ਦੇ ਜਿਹੜੇ ਨੁਮਾਇੰਦੇ ਅੱਜ ਹੀ ਜਨਤਾ ਦੇ ਅੱਗੇ ਜਿਸ ਤਰੀਕੇ ਨਾਲ ਆਪਣੇ ਹੱਥ ਖੜ੍ਹੇ ਕਰ ਚੁੱਕੇ ਨੇ ਔਰ ਅੱਜ ਜਿਹੜੇ ਆਪਣੇ ਰੱਖੇ ਨੀਂਹ ਪੱਥਰ ਤੋੜਦੇ ਫਿਰਦੇ ਨੇ, ਇੱਥੋਂ ਤਾਂ ਸਾਫ਼ ਹੀ ਜ਼ਾਹਰ ਹੁੰਦਾ ਕਿ ਸਰਕਾਰ ਜਿਹੜੀ ਹੈ ਉਹ ਇੱਕ ਤਰ੍ਹਾਂ ਨਾਲ ਆਪਣਾ, ਜਿਹਨੂੰ ਕਹਿ ਲਓ ਨਾ ਵੀ ਆਪਣੇ ਕੰਮ ਤੋਂ ਜਾ ਚੁੱਕੀ ਹੈ, ਜਿਹੜਾ ਉਹਨਾਂ ਦਾ ਇੰਜਣ ਜਿਹੜਾ ਉਹ ਸਰਵਿਸ ਮੰਗਦਾ। ਤੇ ਹੁਣ ਮੈਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਇਹ ਸਰਕਾਰ ਜਿਹੜੀ ਹੈ ਨਾ, ਇਹਦਾ ਪਹੀਆ ਰੁਕਣ ਦੇ ਕਿਨਾਰੇ ਆ। ਹੁਣ ਇਹ ਇਸ ਸਰਕਾਰ ਦੀ ਗੱਡੀ 'ਚੋਂ ਛਾਲਾਂ ਮਾਰਨ ਨੂੰ ਤਿਆਰ ਹੋਏ ਨੇ ਜਿਸ ਤਰੀਕੇ ਨਾਲ, ਕਿਉਂਕਿ ਆਪਣੀਆਂ ਜ਼ਿੰਮੇਵਾਰੀਆਂ ਮੈਂ ਇੱਕ ਗੱਲ ਇੱਥੇ ਜ਼ਰੂਰ ਸਪਸ਼ਟ ਕਰਨੀ ਚਾਹੁੰਦਾ ਕਿ ਕੱਲਾ ਕੱਲਾ ਨੁਮਾਇੰਦਾ, ਕੱਲਾ ਕੱਲਾ ਵਿਧਾਇਕ ਜਿਹੜਾ ਉਹ ਜ਼ਿੰਮੇਵਾਰ ਹੈ, ਕਿਉਂਕਿ ਆਪਣੇ ਆਪਣੇ ਹਲਕੇ ਦੇ ਲੋਕਾਂ ਨੂੰ ਜਿਸ ਤਰੀਕੇ ਨਾਲ ਸੁਪਨੇ ਦਿਖਾਏ, ਜਿਸ ਤਰੀਕੇ ਦੀਆਂ ਗੱਲਾਂ ਕਹੀਆਂ, ਉਹਨਾਂ ਗੱਲਾਂ ਦੇ ਲਈ ਕੀ ਇਕੱਲੇ ਭਗਵੰਤ ਮਾਨ ਮੁੱਖ ਮੰਤਰੀ ਜ਼ਿੰਮੇਵਾਰ ਨੇ ਕਿ ਸਾਰੇ ਵਿਧਾਇਕ ਜਿਨ੍ਹਾਂ ਨੇ ਚੋਣਾਂ ਲੜੀਆਂ, ਜਿਨ੍ਹਾਂ ਨੇ ਸੱਤਾ ਹਾਸਲ ਕੀਤੀ, ਜਿਨ੍ਹਾਂ ਨੇ ਜੋ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਕਦੇ ਮਿਲ ਨਹੀਂ ਸਕਦਾ ਸੀ? ਮੈਂ ਔਨ ਰਿਕਾਰਡ ਇਹ ਗੱਲ ਕਹਿਣਾ, ਇਹ ਲੋਕ ਉਹ ਨੇ ਜਿਹੜੇ ਕਦੇ ਮੈਂਬਰ ਪੰਚਾਇਤ ਤੱਕ ਬਣਨ ਦੇ ਲਾਇਕ ਨਹੀਂ ਸੀ, ਇਹ ਲੋਕ ਕਦੇ ਕੌਂਸਲਰ ਤੱਕ ਬਣਨ ਦੇ ਲਾਇਕ ਨਹੀਂ ਸੀ, ਇਹਨਾਂ ਨੂੰ ਲੋਕਾਂ ਨੇ ਐਮ ਐਲ ਏ ਬਣਾ ਦਿੱਤਾ। ਲੇਕਿਨ ਐਮ ਐਲ ਏ ਬਣਨ ਤੋਂ ਬਾਅਦ ਆਪਣੀਆਂ ਜ਼ਿੰਮੇਵਾਰੀਆਂ ਤੋਂ ਜਿਸ ਤਰੀਕੇ ਨਾਲ ਭੱਜ ਰਹੇ ਨੇ ਔਰ ਜੋ ਅੱਜ ਸਾਹਮਣੇ ਆ ਰਿਹਾ, ਜਿਸ ਤਰ੍ਹਾਂ ਦੇ ਬਿਆਨ ਸਾਹਮਣੇ ਆ ਰਹੇ ਨੇ, ਇਹ ਮੈਂ ਸਮਝਦਾ ਨਾ ਕੇਵਲ ਹਾਸੋਹੀਣੇ ਨੇ ਬਲਕਿ ਮੰਦਭਾਗੇ ਵੀ ਨੇ, ਕਿਉਂਕਿ ਕਦੇ ਵੀ ਜਨਤਾ ਦੇ ਨੁਮਾਇੰਦਿਆਂ ਤੋਂ ਇਸ ਤਰ੍ਹਾਂ ਦੀ ਆਸ ਨਹੀਂ ਕੀਤੀ ਜਾ ਸਕਦੀ ਕਿ ਉਹ ਆਪਣੀਆਂ ਕਹੀਆਂ ਗੱਲਾਂ ਤੋਂ ਇਸ ਕਦਰ ਪਿੱਛਾ ਛੁਡਾ ਕੇ ਭੱਜਣ ਦਾ ਯਤਨ ਕਰਨ।
ਪੁਰਾਣੇ ਸਾਥੀ ਰਹੇ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਨੇ
ਉਹਨਾਂ ਨੇ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਦੀ ਜਿਹੜੀ ਹੈ ਸਹੁੰ ਚੁੱਕੀ ਹੈ।
ਕਿਸ ਤਰ੍ਹਾਂ ਦੇਖਦੇ ਹੋ, ਕੀ ਕਰੋ?
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹੁੰਦਾ ਮੇਰੇ ਭਰਾ ਬਿੱਟੂ ਜੀ ਨੂੰ। ਉਹਨਾਂ ਨੂੰ ਉਹਨਾਂ ਦੀ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਹਾਈ ਕਮਾਂਡ ਨੇ ਪਹਿਲਾਂ ਹਾਰਨ ਦੇ ਬਾਵਜੂਦ, ਜਨਤਾ ਦਾ ਬਹੁਮਤ ਜਿਹੜਾ ਉਹਨਾਂ ਦੇ ਖਿਲਾਫ ਜਾਣ ਦੇ ਬਾਵਜੂਦ ਵੀ ਉਹਨਾਂ ਨੂੰ ਮੰਤਰੀ ਬਣਾਇਆ ਔਰ ਫਿਰ ਹੁਣ ਰਾਜਸਥਾਨ ਤੋਂ ਮੈਂਬਰ ਪਾਰਲੀਮੈਂਟ ਬਣਾਇਆ। ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ। ਲੇਕਿਨ ਅਫਸੋਸ ਦੀ ਗੱਲ ਹੈ ਕਿ ਪੰਜਾਬ ਦੀ ਗੱਲ ਕਰਨ ਵਾਲੇ, ਪੰਜਾਬ ਦੇ ਮੁੱਦਿਆਂ ਦੀਆਂ ਗੱਲਾਂ ਕਰਨ ਵਾਲੇ, ਪੰਜਾਬ ਦੇ ਲੋਕਾਂ ਦੇ ਪ੍ਰਤੀ ਆਪਣੀ ਸੰਵੇਦਨਾਵਾਂ ਜ਼ਾਹਰ ਕਰਨ ਵਾਲੇ ਅੱਜ ਪੰਜਾਬ ਦੀ ਰਾਜਨੀਤੀ ਚੋਂ ਜਿਸ ਤਰੀਕੇ ਨਾਲ ਆਊਟ ਹੋਏ ਨੇ ਔਰ ਉਹਨਾਂ ਨੇ ਪੰਜਾਬ ਦੇ ਪ੍ਰਤੀ ਜਿਸ ਤਰ੍ਹਾਂ ਦੇ ਬਿਆਨਬਾਜ਼ੀ ਕਰਨੀ ਸ਼ੁਰੂ ਕੀਤੀ ਹੈ, ਬੜਾ ਮੰਦਭਾਗਾ ਹੈ, ਕਿਉਂਕਿ ਇਹਨਾਂ ਪੰਜਾਬ ਦੇ ਲੋਕਾਂ ਨੇ ਕਿਸੇ ਸਮੇਂ ਸਰਦਾਰ ਬੇਅੰਤ ਸਿੰਘ ਦੀ ਅਗਵਾਈ ਦੇ ਵਿੱਚ ਵਿਸ਼ਵਾਸ ਦਿਵਾਇਆ ਔਰ ਸਰਦਾਰ ਬੇਅੰਤ ਸਿੰਘ ਨੇ ਆਪਣਾ ਫਰਜ਼ ਨਿਭਾਉਂਦਿਆਂ ਹੋਇਆਂ ਪੰਜਾਬ ਨੂੰ ਅਮਨ ਸ਼ਾਂਤੀ ਦੀਆਂ ਲੀਹਾਂ ਤੇ ਮੁੜ ਕੇ ਖੜ੍ਹਾ ਕੀਤਾ। ਲੇਕਿਨ ਅਫਸੋਸ ਦੀ ਗੱਲ ਹੈ ਕਿ ਉਹਨਾਂ ਦੇ ਵਾਰਸ ਕਹਾਉਣ ਵਾਲੇ ਅੱਜ ਪੰਜਾਬ ਦੇ ਮੁੱਦਿਆਂ ਤੋਂ ਭੱਜ ਕੇ ਆਪਣੀ ਕੇਵਲ ਆਪਣੀ ਰਾਜਨੀਤੀ ਚਮਕਾ ਚਮਕਾਉਣ ਦੇ ਲਈ ਪੰਜਾਬ ਦੇ ਮੁੱਦਿਆਂ ਤੋਂ ਭੱਜ ਕੇ, ਬਲਕਿ ਪੰਜਾਬ ਤੋਂ ਹੀ ਭੱਜ ਕੇ ਤੇ ਦੂਸਰੀਆਂ ਸਟੇਟਾਂ ਵਿੱਚ ਜਾ ਕੇ ਉੱਥੋਂ ਦੀ ਨੁਮਾਇੰਦਗੀ ਹਾਸਲ ਕਰਕੇ ਤੇ ਮੈਂ ਸਮਝਦਾ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਦੀਆਂ ਅੱਖਾਂ ਦਾ ਤਾਰਾ ਬਣਨ ਦਾ ਯਤਨ ਕਰ ਰਹੇ ਨੇ। ਮੰਦਭਾਗਾ ਹੈ, ਲੇਕਿਨ ਕੀ ਕਰ ਸਕਦੇ ਹਾਂ, ਉਹਨਾਂ ਦੀ ਸੋਚ ਹੈ।
ਸਰ, ਲੱਗਦਾ ਕਿਤੇ ਨਾ ਕਿਤੇ ਜਿੱਦਾਂ ਲੁਧਿਆਣੇ ਤੋਂ ਦੋ ਵਾਰ ਜਿੱਤੇ, ਲੁਧਿਆਣੇ ਦੇ ਲੋਕਾਂ ਨੇ ਵੱਡਾ ਮੈਂਡੇਟ ਦਿੱਤਾ ਸੀਗਾ ਦੋ ਵਾਰ, ਸੋ ਇਸ ਵਾਰ ਹੁਣ ਅ, ਸੀਗਾ ਸਮਾਂ ਕਿ ਉਹ ਲੁਧਿਆਣੇ ਦੇ ਲੋਕਾਂ ਲਈ ਕੋਈ ਕੰਮ ਕਰਦੇ ਜਾਂ ਕੋਈ ਵਿਕਾਸ, ਕੋਈ ਵੱਡਾ ਪ੍ਰੋਜੈਕਟ ਲੈ ਕੇ ਆਉਂਦੇ, ਵਿਰੋਧੀ ਦਲ ਦੀ ਭੂਮਿਕਾ ਨਿਭਾਉਂਦੇ, ਪਰ ਉਹ ਲੁਧਿਆਣੇ ਹੀ ਛੱਡ ਕੇ ਚਲੇ ਗਏ ਆ।
ਵਿਰੋਧੀ ਦੀ ਭੂਮਿਕਾ ਨੂੰ।
ਸੋ ਲੱਗਦਾ ਕਿ ਸੱਤਾ ਲਈ ਸਾਰਾ ਕੁਝ।
ਤੁਸੀਂ ਇਹ ਗੱਲ ਪੁੱਛ ਪੁੱਛ ਰਹੇ ਹੋ ਕਿ ਬਿੱਟੂ ਜੀ ਨੇ ਅੱਜ ਹੁਣ ਪੰਜਾਬ ਕਿਉਂ ਛੱਡਿਆ, ਲੁਧਿਆਣਾ ਕਿਉਂ ਛੱਡਿਆ ਤੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੇ ਹੋਏ ਆਪਣਾ ਕੋਈ ਨੁਮਾਇਆਂ ਯੋਗਦਾਨ ਕਿਉਂ ਨਹੀਂ ਲੋਕਾਂ ਦੀ ਆਵਾਜ਼ ਚੁੱਕਣ ਲਈ ਪਾਇਆ? ਮੈਂ ਇਹ ਪੁੱਛਣਾ ਚਾਹੁੰਦਾ ਕਿ ਬਿੱਟੂ ਜੀ ਨੇ ਦਸ ਸਾਲ ਲੁਧਿਆਣੇ ਤੋਂ ਵਿਧਾਇਕ ਹੁੰਦਿਆਂ, ਪੰਜ ਸਾਲ ਅਨੰਦਪੁਰ ਸਾਹਿਬ ਤੋਂ ਵਿਧਾਇਕ ਹੁੰਦਿਆਂ, ਉਦੋਂ ਆਪਣੀਆਂ ਕਿਹੜੀਆਂ, ਸੌਰੀ ਮੈਂਬਰ ਪਾਰਲੀਮੈਂਟ, ਹਾਂ ਮੈਂਬਰ ਪਾਰਲੀਮੈਂਟ ਹੁੰਦਿਆਂ ਉਹਨਾਂ ਨੇ ਆਪਣੀਆਂ ਕਿਹੜੀਆਂ ਜ਼ਿੰਮੇਵਾਰੀਆਂ ਦਾ ਨਿਰਵਾਹ ਕੀਤਾ?
ਜਦੋਂ ਉਹ ਮੈਂਬਰ ਪਾਰਲੀਮੈਂਟ ਦੀ ਕੁਰਸੀ ਤੇ ਬੈਠੇ ਸੀ, ਬਿਰਾਜਮਾਨ ਸੀ, ਉਦੋਂ ਉਹਨਾਂ ਨੇ ਲੁਧਿਆਣੇ ਲਈ ਜਾਂ ਪੰਜਾਬ ਲਈ ਕੁਝ ਕਰਨ ਦਾ ਯਤਨ ਨਹੀਂ ਕੀਤਾ। ਅੱਜ ਜੇ ਉਹ ਤੁਸੀਂ ਉਮੀਦ ਕਰਦੇ ਹੋ ਕਿ ਉਹ ਹਾਰ ਗਏ ਨੇ ਤੇ ਉਸ ਤੋਂ ਬਾਅਦ ਉਹ ਆਪਣੀ ਕੋਈ ਜ਼ਿੰਮੇਵਾਰੀ ਸਮਝਣਗੇ, ਤਾਂ ਮੈਂ ਸਮਝਦਾ ਵੀ ਤੁਹਾਨੂੰ ਅਜੇ ਥੋੜ੍ਹਾ ਜਿਹਾ ਉਹਨਾਂ ਨੂੰ ਸਮਝਣ ਦੀ ਲੋੜ ਹੈ। ਇਹ ਇਹ ਤਾਂ ਬਿੱਟੂ ਜੀ ਦਾ ਕੰਮ ਕਰਨ ਦਾ ਤਰੀਕਾ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਆਪਣੀਆਂ ਜ਼ਿੰਮੇਵਾਰੀਆਂ ਤੋਂ ਹਮੇਸ਼ਾ ਉਹਨਾਂ ਨੇ ਕੰਨੀ ਕਤਰਾਈ ਹੈ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।